ਵਿਆਹ ਤੇ ਗਿਆ ਪੁੱਤ ਵਾਪਸ ਨਹੀਂ ਆਵੇਗਾ। ਜੇਕਰ ਮਾਪਿਆਂ ਨੂੰ ਇਹ ਗੱਲ ਦੀ ਖਬਰ ਹੁੰਦੀ ਤਾਂ ਉਹ ਆਪਣੇ ਪੁੱਤ ਨੂੰ ਕਦੇ ਵੀ ਘਰ ਤੋਂ ਬਾਹਰ ਨਾ ਜਾਣ ਦਿੰਦੇ। ਵਿਆਹ ਦੀ ਖੁਸ਼ੀ ਦੇ ਵਿੱਚ ਤਿਆਰ ਹੋ ਕੇ ਚਾਵਾਂ ਦੇ ਨਾਲ ਇਹ ਗਿਆ ਮੁੰਡਾ ਡਾਂਸ ਫਲੋਰ ਦੇ ਉੱਪਰ ਹੀ ਖਤਮ ਹੋ ਗਿਆ। ਮਾਸੂਮ ਜਵਾਕ ਦੀ ਜਾਨ ਲਈ ਗਈ ਹੈ, ਜਿਸ ਤੋਂ ਬਾਅਦ ਹੁਣ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਦੱਸ ਦਈਏ ਕਿ ਤਰਨਤਾਰਨ ਦੇ ਪਿੰਡ ਆਸਲ ਉਤਾੜ ਦਾ ਇਹ ਮਾਮਲਾ, ਜਿੱਥੇ ਇੱਕ ਵਿਆਹ ਸਮਾਗਮ ਦੇ ਦੌਰਾਨ ਡੀਜੇ ਦੇ ਦੌਰਾਨ ਖੁਸ਼ੀ ਦੇ ਮਾਹੌਲ ਦੇ ਵਿੱਚ ਗਮ ਪਸਰ ਗਿਆ। ਇਸ ਦੇ ਵਿੱਚ ਇੱਕ ਬੱਚੇ ਨੂੰ ਗੋਲੀ ਮਾਰ ਕੇ ਖਤਮ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਸੁਰਜੀਤ ਸਿੰਘ ਵਾਸੀ ਅਲਗੋਂ ਕਲਾਂ ਦੇ ਵਜੋਂ ਕੀਤੀ ਗਈ ਹੈ। ਫਿਲਹਾਲ ਪੁਲਿਸ ਨੇ ਮ੍ਰਿਤਕ ਦੀ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਤੇ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੀ ਮਾਤਾ ਨਰਿੰਦਰ ਕੌਰ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਸੁਰਜੀਤ ਅਕਸਰ ਹੀ ਡੀਜੇ ਤੇ ਪੈਸੇ ਚੁੱਕਣ ਦੇ ਲਈ ਜਾਇਆ ਕਰਦਾ ਸੀ। ਬੀਤੀ ਰਾਤ ਵੀ ਠਾਕੇ ਦਾ ਸਮਾਗਮ ਸੀ ਕਿਸੇ ਦੇ ਘਰ ਅਤੇ ਉਸੇ ਤੇ ਉਹ ਚਲਾ ਗਿਆ। ਨੱਚਦੇ ਟੱਪਦੇ ਉਸ ਦੇ ਬੱਚੇ ਨੂੰ ਗੋਲੀਆਂ ਨਾਲ ਮਾਰ ਦਿੱਤਾ ਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਦੱਸ ਦਈਏ ਕਿ ਇਸ ਮੌਕੇ ਤੇ ਵਲਟੋਹਾ ਥਾਣਾ ਦੇ ਐਸਐਚਓ ਮੈਡਮ ਸੁਨੀਤਾ ਬਾਵਾ ਨੇ ਦੱਸਿਆ ਕਿ ਪੁਲਿਸ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਰਹੀ ਹੈ। ਫਿਲਹਾਲ ਹੁਣ ਤੱਕ ਗ੍ਰਿਫਤਾਰੀ ਨਹੀਂ ਹੋਈ ਹੈ ਕਿਉਂਕਿ ਉਹ ਮੌਕੇ ਤੋਂ ਫਰਾਰ ਹੋ ਗਏ।
ਡੀਜਿਆਂ ਤੇ ਗਿਆ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ। ਪੈਸਿਆਂ ਦੇ ਉਹ ਕਰਕੇ ਹੀ, ਪਰਚੀਆਂ ਨਾ ਦੇਣ ਦੇ ਬਾਵਜੂਦ ਉਹਨੇ ਗੋਲੀ ਮਾਰਤੀ। ਗੋਲੀ ਮਾਰ ਕੇ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਮ- ਇਹਦੇ ਗੋਲੀ ਵੱਜੀ ਆ ਜਾਂ ਨਹੀਂ, ਤਾਂ ਵੀ ਉਹਨੇ ਫਾਇਰ ਕਰੀ ਗਿਆ। ਫਿਰ ਜਿਹੜੇ ਡੀਜਿਆਂ ਦੇ ਮੁੰਡੇ ਦੂਜੇ ਨਾਲ ਦੇ ਸੀ, ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਤੇ ਫਿਰ ਹਾਂ, ਹਸਪਤਾਲ ਲਈ ਗਏ ਆ।
ਹਸਪਤਾਲ ਦਾਖਲ ਹੂੰ।
ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣ ਕਾਹਤੋਂ ਡਏ, ਇਹ ਕੀ ਗੱਲ ਹੋਈ, ਫਿਰ ਕੀ ਹੋਇਆ?
ਧਮਕੀਆਂ ਦਿੰਦੇ ਉਹਨਾਂ ਨੂੰ।
ਧਮਕੀਆਂ ਦਿੰਦੇ ਰਹੇ।
ਹੂੰ
ਪਰ ਹੁਣ ਵੀ ਨੌਂ ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ।
ਵੀ ਕਾਰਵਾਈ ਕਰਨ, ਜਿਹੜਾ ਬੰਦੇ ਨੇ ਕੀਤਾ ਇਹ ਕੰਮ, ਉਹਨੂੰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ।
ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਉਦੋਂ ਤੱਕ ਲਾਸ਼
ਉਹਨਾਂ ਤੋਂ ਕਿ ਇੱਥੇ ਲਾਸ਼ ਅਸੀਂ ਰੱਖ ਛੱਡਾਂਗੇ। ਸਾਡੀ ਕਾਰਵਾਈ ਅਸੀਂ ਉਹ- ਮੰਨ ਲਓ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਸਾਰੇ ਪਰਿਵਾਰ ਇੱਥੇ ਅਲਗੋਂ ਦੇ ਸਾਰੇ ਇਕੱਠੇ ਹੀ, ਪਰਿਵਾਰ ਸਾਰਾ ਹੀ ਬੈਠੇ ਆਂ ਨਾਲ ਸਾਡੇ, ਮੈਂ ਇਕੱਲਾ ਨਹੀਂ ਆ, ਸਾਡਾ ਪਰਿਵਾਰ ਇਹ ਸਭ ਨਾਲ ਹੀ ਆ।
ਬੈਠੇ ਆ।
ਗਰੀਬ ਜਨਤਾ ਇਹ ਥੋੜੀ ਕੋਈ ਜ- ਜਣਾ ਖਣਾ ਗੋਲੀ ਮਾਰ ਦਿੰਦੇ। ਅਸੀਂ ਰੋਜ਼ ਕੰਮਾਂ ਇਹ ਇਹ- ਇਹਨਾਂ ਕੰਮਾਂ 'ਚ ਹੀ ਰਹਿੰਦੇ ਆ। ਹੋਰ ਰੋਜ਼ ਪੈਲਸਾਂ 'ਚ ਵਹਿੰਦੇ ਆ, ਉੱਥੇ ਅਲਾਊਡ ਨਹੀਂ ਹੋਣਾ, ਪੈਲਸਾਂ 'ਚ ਬੰਦ ਕੀਤਾ ਹੈ। ਲੋਕੀ ਘਰਾਂ 'ਚ ਅ, ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ, ਕਿੰਨੇ ਨੁਕਸਾਨ ਹੁੰਦੇ ਆ।
ਹੂੰ
ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ।
ਗੋਲੀ ਮਾਰਤੀ ਕਿਸੇ ਨੇ।
ਤੇ ਕਿੱਥੇ ਗਏ ਸੀ ਡੀਜੇ ਦੇ ਉਹ?
ਆਸ ਲਈ ਗਏ ਸੀ।
ਤੇ ਕਿੰਨੇ ਕੁ ਵਜੇ ਦੀ ਗੱਲ ਆ?
ਨੌ ਕੁ ਵਜੇ ਦੀ ਗੱਲ ਆ।
ਅੱਗੇ ਵੀ ਜਾਂਦਾ ਸੀ ਡੀਜੇ ਦੇ?
ਹਾਂਜੀ, ਜਾਂਦਾ ਸੀ।
ਪਿੰਡ ਦੇ ਸੀ ਡੀਜੇ ਤੁਹਾਡੇ ਦੇ?
ਹਾਂਜੀ, ਪਿੰਡ ਦੇ ਹੀ।
ਕੀ ਮੰਗ ਕਰਦੇ ਜੀ ਹੁਣ?
ਹਾਏ, ਸਾਨੂੰ ਇਨਸਾਫ ਚਾਹੀਦਾ ਆ। ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ।
ਤੇ ਕਿੰਨੀ ਕੁ ਉਮਰ ਸੀ ਬੇਟੇ ਤੁਹਾਡੇ ਦੀ?
ਹਾਏ, ਪੰਦਰਾਂ ਸੋਲਾਂ ਸਾਲ ਹੀ।
ਕਿੰਨੇ ਤੁਹਾਡੇ ਬੇਟੇ ਆ ਹੋਰ?
ਹਾਏ, ਦੋਵੇਂ ਬੇਟੇ ਸੀ ਮੇਰੇ। ਹਾਏ।
ਤੇ ਉਹ ਪੁਲਿਸ ਆਈ ਸੀ ਇੱਥੇ?
ਹਾਏ, ਪੁਲਿਸ ਆਈ ਸੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਹਾਏ, ਕੋਈ ਨਹੀਂ ਕੀਤੀ।
ਜਿਹੜੀ ਬੱਚੇ ਦੀ ਮੌਤ ਹੋਈ, ਕੀ ਗੱਲ ਹੋਈ ਹੈ?
ਇਹ ਆਪਣੇ ਕੋਲ ਪਰਚੀਆਂ ਲਈਆਂ ਇੱਕ ਉਹਨੇ, ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ, ਉਹਨੇ ਪਰਚੀਆਂ ਮੰਗੀਆਂ, ਮੁੰਡਾ ਏਦਾਂ ਪਰਚੀਆਂ ਚੁਗੰਦਾ, ਨੇ ਪਰਚੀਆਂ ਨਹੀਂ ਦਿੱਤੀਆਂ, ਉਹਨੇ ਗੋਲੀ ਮਾਰਤੀ ਕੱਢ ਕੇ ਸਿੱਧੀ।
ਕੌ- ਕੌਣ ਸੀ ਜਿਹਨੇ ਮਾਰੀ ਗੋਲੀ?
ਪਤਾ ਨਹੀਂ ਭਾਈ, ਘਰ ਵਾਲਿਆਂ ਨੂੰ ਪਤਾ ਹੋਊਗਾ, ਘਰਦਿਆਂ ਨੂੰ ਪਤਾ ਕੌਣ ਆ ਕੌਣ ਨਹੀਂ, ਘਰਦੇ ਵੀ ਦੱਸਦੇ ਨਹੀਂ ਪਏ ਕੌਣ ਆ।
ਕਿੱਥੇ ਲਾਏ ਸੀ ਡੀਜੇ, ਕਿਹੜੇ ਪਿੰਡ ਲਾਏ?
ਆਪਾਂ ਇੱਥੇ ਲਾਏ ਸੀ, ਆਸਲੀ ਲਾਏ ਸੀ ਜੀ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਠਾਕਾ ਸੀ ਮੁੰਡੇ ਦਾ ਜੀ।
ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਉਹ ਹੋਰ ਵੀ ਕੋਈ ਹੈਗਾ ਸੀ ਨਾਲ?
ਨਹੀਂ ਭਾਜੀ, ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ, ਇਹਨੇ ਕੱਢ ਕੇ ਗੋਲੀ ਮਾਰਤੀ। ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡਿੱਗ ਗਿਆ, ਇਹਨੇ ਤਿੰਨ ਚਾਰ ਫਾਇਰ ਤਾਂਹ ਨੂੰ ਕੱਢੇ ਆ। ਆਪਾਂ ਮੁੰਡੇ ਨੂੰ ਚੁੱਕ ਕੇ ਲੈ ਆਏ ਆ। ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾਅ ਪਾਈ ਜਾਂਦੇ ਸੀ, ਤੁਸੀਂ ਕੱਲ੍ਹ ਹੀ ਕਰਦੇ ਜੇ, ਕੱਲ੍ਹ ਹੀ ਰੋਂਦੇ ਜੇ, ਇਹ ਵਾ ਜੋ ਵਾ, ਇਦਾਂ ਵਾ ਇਦਾਂ ਵਾ, ਘਰ ਦੇ ਸਾਨੂੰ ਦਬਾਅ ਪਾਈ ਜਾਂਦੇ ਸੀ। ਰਿਸ਼ਤੇਦਾਰ ਸੀ ਭਾਜੀ ਉਹਨਾਂ ਦਾ ਹੀ ਬੰਦਾ, ਉਹਨਾਂ ਸੱਦਿਆ ਸੀ ਤੇ ਆਇਆ ਸੀ। ਹਾਂਜੀ, ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ, ਘਰ ਵਾਲਿਆਂ ਨੂੰ ਪਤਾ ਹੋਣਾ ਜੇ ਭਾਈ, ਘਰ ਵਾਲਿਆਂ ਤੇ ਆਪਾਂ ਨੂੰ ਫੁੱਲ ਕਾਰਵਾਈ ਚਾਹੀਦੀ। ਹਾਂਜੀ।
ਹੂੰ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ ਨੌ ਵਜੇ ਦੇ ਕਰੀਬ ਦੀ ਗੱਲ ਹੈ ਜੀ।
ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੁਹਾਡੇ ਤੋਂ?
ਉਹ ਉਹਨਾਂ ਦੇ ਰਿਸ਼ਤੇਦਾਰ ਹੀ ਹੈਗੇ ਸੀ ਜੀ।
ਕਿਹਨਾਂ ਦੇ?
ਘਰ ਵਾਲਿਆਂ ਦੇ ਨਾਂ ਨਹੀਂ ਪਤਾ ਹੈਗਾ ਜੀ ਉਹਨਾਂ ਦਾ।
ਕੀ ਪ੍ਰੋਗਰਾਮ ਸੀ ਉਹਨਾਂ ਦਾ?
ਪ੍ਰੋਗਰਾਮ ਦਾ ਠਾਕਾ ਸੀ ਜੀ ਉਹਨਾਂ ਦਾ।
ਮੁੰਡੇ ਦਾ ਠਾਕਾ ਸੀਗਾ?
ਹਾਂਜੀ, ਮੁੰਡੇ ਦਾ ਠਾਕਾ ਸੀ।
ਤੇ ਕਿੰਨੀ ਕੁ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਆ?
ਮੁੰਡੇ ਦੀ ਉਮਰ ਹੈਗੀ ਸੀ ਪੰਦਰਾਂ ਤੋਂ ਸੋਲਾਂ ਸਾਲ।
ਤੁਹਾਡੇ ਨਾਲ ਹੀ ਗਿਆ ਸੀ?
ਹਾਂਜੀ, ਨਾਲ ਗਿਆ ਸੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਤੇ ਜਦੋਂ ਗੋਲੀ ਵੱਜੀ ਫਿਰ ਉਹਨੂੰ ਮਤਲਬ ਲਿਆਂਦਾ ਇਲਾਜ ਵਾਸਤੇ?
ਅਸੀਂ ਜਦੋਂ ਲਿਆਂਦਾ ਤੇ ਸਾਨੂੰ ਘਰ ਵਾਲਿਆਂ ਨੇ ਡੱਕਿਆ ਸੀ ਵੀ ਤੁਸੀਂ ਕੀ ਕਰਦੇ, ਰੋਣ ਕਾਹਤੋਂ ਦਏ ਜਾਂ ਐਂ, ਜੋ ਸਾਨੂੰ ਮਤਲਬ ਕਿ ਸਾਡੇ 'ਤੇ ਪ੍ਰੈਸ਼ਰ ਵੀ ਪਾਇਆ ਸੀ ਉਹਨਾਂ ਨੇ।
ਡੀ।
ਕੀ ਨਾਮ ਵੀਰ ਤੁਹਾਡਾ?
ਕਰਨ।
ਤੇ ਡੀਜੇ ਤੇ ਗਏ ਸੀ ਤੁਸੀਂ?
ਹਾਂਜੀ।
ਕਿਹੜੇ ਪਿੰਡ?
ਇੱਥੇ ਆਸਲੀ।
ਕਿਹਦੇ ਘਰ ਗਏ? ਹੈਂ?
ਆਪਾਂ ਗੁਰਪ੍ਰੀਤ ਸਿੰਘ ਦੇ ਘਰ ਗਏ ਸੀ।
ਵਿਆਹ ਸੀ ਉਹਨਾਂ?
ਹਾਂਜੀ, ਠਾਕਾ ਸੀ ਮੁੰਡੇ ਦਾ।
ਤੇ ਕੀ ਕੀ ਗੱਲ ਕੀ ਹੋਈ?
ਗੱਲ ਭਾਈ ਪਰਚੀਆਂ ਲਈਆਂ ਉਹਨੇ ਦੋ ਸੌ ਦੀਆਂ, ਦੋ ਤਿੰਨ ਵਾਰੀ ਦੇਤੀਆਂ ਤੇ ਮੁੰਡੇ ਬੱਚੇ ਪੈ- ਪਰਚੀਆਂ ਚੁਗੰਦੇ ਆ ਤੇ ਉਹ ਬੱਚੇ ਕੋਲ ਪਰਚੀਆਂ ਉਹਨੇ ਮੰਗੀਆਂ, ਉਹਨੇ ਨਹੀਂ ਫੜਾਈਆਂ, ਉਹਨੇ ਕੱਢ ਕੇ ਮੁੰਡੇ ਨੇ ਗੋਲੀ ਮਾਰਤੀ ਮੁੰਡੇ ਦੇ।
ਹੂੰ। ਕੀ ਨਾਂ ਸੀ ਜਿਹਦੇ ਗੋਲੀ ਮਾਰੀ?
ਗੋਲੀ ਮਾਰਨ ਦੇ ਬਾਵਜੂਦ ਵੀ ਤਿੰਨ ਹਵਾਈ ਫਾਇਰ ਕੱਢੇ ਉੱਪਰ ਤਾਂਹ ਨੂੰ।
ਇਹ ਜਿਹਦੇ ਗੋਲੀ ਵੱਜੀ, ਇਹਦਾ ਮੁੰਡੇ ਦਾ ਨਾਂ ਕੀ?
ਸਰਜੀਤ ਸਿੰਘ।
ਉਮਰ ਕਿੰਨੀ ਕੁ ਹੋ ਗਈ?
ਪੰਦਰਾਂ ਸੋਲਾਂ ਸਾਲ ਜੀ।
ਅੱਛਾ, ਤੇ ਹੁਣ ਕੀ ਪੁਲਿਸ ਵੱਲੋਂ ਕੀਤੀ ਗਈ ਕੋਈ ਕਾਰਵਾਈ?
ਕੋਈ ਪੁਲਿਸ ਵੱਲੋਂ ਕਾਰਵਾਈ ਨਹੀਂ ਜੇ ਹੋਈ। ਆਪਾਂ ਨੂੰ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਭਾਜੀ। ਹਾਂਜੀ, ਸਾਨੂੰ ਨਿਆਂ ਮਿਲ।
ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਕੌਰ।
ਜਿਹੜੇ ਮੁੰਡੇ ਦੀ ਡੈਥ ਹੋਈ, ਤੁਹਾਡਾ ਕੀ ਲੱਗਦਾ?
ਬੇਟਾ ਸੀ ਮੇਰਾ।
ਕਿੰਨੀ ਉਮਰ ਸੀ ਇਹਦੀ?
ਪੰਦਰਾਂ ਸੌ।
ਪੰਦਰਾਂ ਸਾਲ।
ਤੇ ਕੀ ਗੱਲ ਕੀ ਹੋਈ ਹੈ ਜੀ?
ਡੀਜਿਆਂ ਤੇ ਜਾਂਦੇ ਸੀ, ਡੀਜਿਆਂ ਤੇ ਗਿਆ ਸੀ।
ਕਿਹੜੇ ਪਿੰਡ?
ਆਸਲੀ।
ਅੱਛਾ, ਕੀ ਹੋਇਆ ਕੀ?
ਹਾਏ, ਪਰਚੀਆਂ ਮੰਗਦਾ ਸੀ, ਦੋ ਤਿੰਨ ਵਾਰ ਪਰਚੀਆਂ ਦਿੱਤੀਆਂ ਆ, ਮੁੜ ਕੇ ਦਿੱਤੀਆਂ ਨਹੀਂ ਆ। ਉਹਨਾਂ ਗੋਲੀ ਮਾਰਤੀ ਮੇਰੇ ਪੁੱਤ ਦੇ।
ਮੌਤ ਹੋ ਗਈ ਹੈ?
ਹਾਂਜੀ, ਮੌਤ ਹੋ ਗਈ।
ਤੇ ਕ- ਇਹ ਦਰਖਾ ਕੋਈ ਆਈ ਪੁਲਿਸ ਪਲਸ, ਕੀਤੀ ਕੋਈ ਕਾਰਵਾਈ?
ਨਹੀਂ, ਕੋਈ ਨਹੀਂ ਆਈ।
ਕੀ ਮੰਗ ਕੀ ਕਰਦੇ ਜੀ?
ਹਾਏ, ਇਨਸਾਫ ਮਿਲਣਾ ਚਾਹੀਦਾ, ਮੇਰਾ ਪੁੱਤ ਮੈਨੂੰ ਕਿਤੇ ਵਾਪਸ ਲੱਭ ਜਾਣਾ ਹੈ।
ਕਿੰਨੀ ਉਮਰ ਕਿੰਨੀ ਹੈ ਇਹਦੀ ਮੁੰਡੇ ਦੀ?
ਹਾਏ, ਪੰਦਰਾਂ ਸਾਲ।
ਮੇਰਾ ਨਾਂ ਅੰਗਰੇਜ਼ ਸਿੰਘ ਜੀ।
ਜਿਹੜੇ ਨੌਜਵਾਨ ਮੁੰਡੇ ਦੀ ਮੌਤ ਹੋਈ ਆ, ਉਹ ਕੀ ਲੱਗਦਾ ਸੀ ਤੁਹਾਡਾ ਇਹ?
ਮੇਰਾ ਬੇਟਾ ਜੀ।
ਕੀ ਨਾਮ ਸੀ ਉਹਦਾ?
ਸਰਜੀਤ ਸਿੰਘ।
ਕੀ ਗੱਲ ਕੀ ਹੋਈ ਆ?
ਗੱਲ ਵੀ ਪਰਚੀਆਂ ਚੁਣਦਿਆ ਸੀ ਤੇ ਪਰਚੀਆਂ ਦੋ ਤਿੰਨ ਵਾਰੀ ਦੇ ਦਿੱਤੀਆਂ ਉਹਨੂੰ, ਬਾਰ ਬਾਰ ਹੀ ਮੰਗੀ ਜਾਂਦਾ ਸੀ।
ਹੂੰ ਹੂੰ
ਇੱਕ ਵਾਰੀ ਉਹਨੇ ਮਨਾ ਕਰਤਾ ਤੇ ਉਹਨੇ ਗੋਲੀ ਮਾਰਤੀ ਜੀ।
ਕਿਹੜੇ ਕਿ ਡੀਜੇ ਤੇ ਹੀ ਜਾਂਦਾ ਮੁੰਡਾ?
ਹਾਂ ਹਾਂਜੀ, ਡੀਜਿਆਂ 'ਤੇ ਜਾਂਦਾ, ਆਪਦਾ ਖਰਚਾ ਵਰਚਾ ਬਣਾ ਲੈਂਦਾ ਸੀ।
ਕਿਹੜੇ ਪਿੰਡ ਕਿਹੜੇ ਗਏ ਸੀ?
ਆਸਲ।
ਅਸਲ।
ਅੱਛਾ, ਤੇ ਹੁਣ ਕਾਰਵਾਈ ਪੁਲਿਸ ਨੇ ਕੋਈ ਕੀਤੀ ਆ?
ਕੋਈ ਕਾਰਵਾਈ ਕੋਈ ਕਾਰਵਾਈ
ਕਾਰਵਾਈ ਕੋਈ ਨਹੀਂ ਕੀਤੀ ਜੀ, ਸਾਨੂੰ ਤੇ ਕੋਈ ਵੀ ਨਹੀਂ ਕਾਰਵਾਈ ਦਿਸਣ ਡਈ।
ਕੀ ਮੰਗ ਕੀ ਕਰਦੇ?
ਮਰੂਜ ਮੁਜਰਮ ਤੇ ਫਰਾਰ ਆ। ਅਸੀਂ ਤੇ ਇਹੋ ਹੀ ਸਰਕਾਰ ਨੂੰ ਕਹਾਂਗੇ ਵੀ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਹੋਵੇ ਤੇ ਸਾਨੂੰ ਨਿਆਂ ਮਿਲੇ।
ਸਖਤ ਤੋਂ ਸਖਤ। ਹਾਂਜੀ। ਹਾਂਜੀ। ਹਾਂਜੀ।
ਕੀ ਨਾਮ ਵੀਰ ਤੇਰਾ?
ਕਰਨ।
ਤੇ ਡੀਜੇ ਤੇ ਗਏ ਸੀ ਤੁਸੀਂ?
ਹਾਂਜੀ।
ਕਿਹੜੇ ਪਿੰਡ?
ਇੱਥੇ ਆਸਲੀ।
ਕਿਹਦੇ ਘਰ ਗਏ ਹੈਂ?
ਆਪਾਂ ਗੁਰਪ੍ਰੀਤ ਸਿੰਘ ਦੇ ਘਰ ਗਏ ਸੀ।
ਅੱਛਾ, ਵਿਆਹ ਸੀ ਉਹਨਾਂ?
ਹਾਂਜੀ, ਠਾਕਾ ਸੀ ਮੁੰਡੇ ਦਾ।
ਤੇ ਕੀ ਗ- ਕੀ ਗੱਲ ਕੀ ਹੋਈ?
ਗੱਲ ਭਾਈ ਪਰਚੀਆਂ ਲਈਆਂ ਉਹਨੇ ਦੋ ਸੌ ਦੀਆਂ, ਦੋ ਤਿੰਨ ਵਾਰੀ ਦੇਤੀਆਂ ਤੇ ਮੁੰਡੇ ਬੱਚੇ ਪੈ ਪਰਚੀਆਂ ਚੁਗੰਦੇ ਆ ਤੇ ਉਹ ਬੱਚੇ ਕੋ ਪਰਚੀਆਂ ਉਹਨੇ ਮੰਗੀਆਂ, ਉਹਨੇ ਨਹੀਂ ਫੜਾਈਆਂ, ਉਹਨੇ ਕੱਢ ਕੇ ਮੁੰਡੇ ਨੇ ਗੋਲੀ ਮਾਰਤੀ ਮੁੰਡੇ ਦੇ।
ਹੂੰ ਕੀ ਨਾਂ ਸੀ ਜਿਹਦੇ ਗੋਲੀ ਮਾਰੀ?
ਗੋਲੀ ਮਾਰਨ ਦੇ ਬਾਵਜੂਦ ਵੀ ਤਿੰਨ ਹਵਾਈ ਫਾਇਰ ਕੱਢੇ ਉੱਪਰ ਤਾਂ ਨੂੰ।
ਇਹ ਜਿਹਦੇ ਗੋਲੀ ਵੱਜੀ, ਇਹਦਾ ਮੁੰਡੇ ਦਾ ਨਾਂ ਕੀ?
ਸਰਜੀਤ ਸਿੰਘ।
ਉਮਰ ਕਿੰਨੀ ਕੁ ਹੋ ਗਈ?
ਪੰਦਰਾਂ ਸੋਲਾਂ ਸਾਲ ਦੀ।
ਅੱਛਾ, ਤੇ ਹੁਣ ਕੀ ਪੁਲਿਸ ਵੱਲੋਂ ਕੀਤੀ ਗਈ ਕੋਈ ਕਾਰਵਾਈ?
ਕੋਈ ਪੁਲਿਸ ਵੱਲੋਂ ਕਾਰਵਾਈ ਨਹੀਂ ਜੇ ਹੋਈ। ਆਪਾਂ ਨੂੰ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਭਾਜੀ। ਹਾਂਜੀ, ਸਾਨੂੰ ਨਿਆਂ ਮਿਲ।
ਸਾਨੂੰ ਨਿਆਂ ਮਿਲਣਾ ਚਾਹੀਦਾ।